ਫਗਵਾੜਾ ਵਿਖੇ ਲਾਇਨ ਕਲੱਬ ਚੈਂਪੀਅਨ ਦੇ ਪ੍ਰਧਾਨ ਸੰਜੀਵ ਸੂਰੀ ਦੀ ਅਗਵਾਈ ਵਿੱਚ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਬੱਚਿਆਂ ਨੂੰ ਖੇਡਾਂ ਦਾ ਸਮਾਨ ਵੰਡਿਆ ਗਿਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਲਾਇਨਸ ਕਲੱਬ ਫਗਵਾੜਾ ਚੈਂਪੀਅਨ ਦੇ ਪ੍ਰਧਾਨ ਸੰਜੀਵ ਸੂਰੀ ਦੀ ਪ੍ਰਧਾਨਗੀ ਚ ਇੱਕ ਨਵਾਂ ਪ੍ਰੋਜੈਕਟ ਕਰਨ ਆਏ ਸੀ ਅੱਜ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਚ, ਜਿਸ ਵਿੱਚ ਬੱਚਿਆਂ ਨੂੰ ਸਪੋਰਟਸ ਦਾ ਸਮਾਨ ਦਿੱਤਾ ਗਿਆ। ਤੁਸੀਂ ਜਾਣਦੇ ਹਾਂ, ਜਿਹੜੀ ਫਗਵਾੜਾ ਚੈਂਪੀਅਨ ਕਲੱਬ ਹੈ, ਅਹ ਇਸ ਸਾਰੇ ਕਲੱਬ ਨਵੀਂ ਲਾਂਚ ਹੋਈ ਹੈ, ਲੇਕਿਨ ਬੜੇ ਅੱਛੇ ਅੱਛੇ ਪ੍ਰੋਜੈਕਟ ਬਣਾ ਰਹੀ ਹੈ, ਕਰ ਰਹੇ ਹੈ। ਔਰ ਮੈਨੂੰ ਵੀ ਇਸ ਇਹ ਇਹਨਾਂ ਨਾਲ ਜੁੜਨ ਦਾ ਮੌਕਾ ਮਿਲਿਆ, ਮੈਨੂੰ ਵੀ ਬੁਲਾਇਆ ਸੀ ਉਹਨੇ ਅੱਜ। ਮੇਰੀ ਖੁਦ ਦੀ ਵੀ ਇਹੀ ਕਲੱਬ ਸਾਡੀ ਕਲੱਬ ਹੈ ਔਰ ਹਮੇਸ਼ਾ ਇਸੇ ਤਰ੍ਹਾਂ ਸਾਡੀ ਜਿਹੜੀ ਕਲੱਬ ਆ, ਹਮੇਸ਼ਾ ਸਮਾਜ ਸੇਵਾ ਅੱਗੇ ਅਹ, ਸਮਾਜ ਸੇਵਾ ਅੱਗੇ ਤੋਰਦੀ ਰਹੇਗੀ। ਔਰ ਉਹਦੇ ਗੱਲ ਕਰ ਮੈਂ ਪ੍ਰਧਾਨ ਜੀ ਨੂੰ, ਸੈਕਟਰੀ ਸਾਹਿਬ ਨੂੰ, ਕੈਸ਼ੀਅਰ ਸਾਹਿਬ ਨੂੰ, ਸਾਰੇ ਸਾਡੇ ਨਾਲ ਟੀਮ ਪੂਰੀ ਆਈ ਹੈ, ਇਹਨਾਂ ਨੂੰ ਇਹੀ ਅਪੀਲ ਕਰਦਾ ਕਿ ਇੱਦਾਂ ਦੇ ਪ੍ਰੋਜੈਕਟ ਜਿਹੜੇ ਬੱਚਿਆਂ ਨੂੰ ਖੇਡਾਂ ਵੱਲ ਅਹ, ਉਤਸ਼ਾਹਤ ਕਰਨੇ ਜਿਹੜੇ ਪ੍ਰੋਜੈਕਟ ਆਪਣੇ ਕਰਨੇ ਚਾਹੀਦੇ ਆ। ਸਾਡੀ ਕੋਸ਼ਿਸ਼ ਇਹੀ ਹੋਊਗੀ ਕਿ ਸਾਡੀ ਕਲੱਬ ਗਾਂਹ ਦੀ ਗਾਂਹ ਇਸ ਤੋਂ ਵਧੀਆ ਤਰੱਕੀਆਂ ਕਰੇ ਔਰ ਅ, ਅੱਛੇ ਅੱਛੇ ਪ੍ਰੋਜੈਕਟ ਕਰੇ। ਮੈਂ ਸਕੂਲ ਦੇ ਪ੍ਰਿੰਸੀਪਲ ਮੈਡਮ ਦਾ ਜਾਂ ਸਾਰੇ ਸਕੂਲ ਮੈਨੇਜਮੈਂਟ ਦਾ ਬੜਾ ਧੰਨਵਾਦ ਕਰਦਾ ਜਿਹਨਾਂ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅੱਜ ਔਰ ਸਾਡੇ ਕਲੱਬ ਨੂੰ ਵੀ ਅਗਾਂਹ ਲਈ ਮੋਟੀਵੇਟ ਕੀਤਾ ਜੀ। Thank you.